ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ। ਪਿਛਲੇ ਦਿਨੀ ਪਟਿਆਲਾ ਸ਼ਹਿਰ ਦੇ ਵਿੱਚ ਖਾਣ ਪਾਣ ਦੀਆਂ ਚੀਜ਼ਾਂ ਦੀਆਂ ਕਾਫੀ ਵੀਡੀਓਜ਼ ਵਾਇਰਲ ਹੋਏ ਸੀ, ਜੋ ਕਿ ਕਾਫੀ ਵੱਡੀਆਂ ਵੱਡੀਆਂ ਦੁਕਾਨਾਂ ਦੇ ਉੱਪਰੋਂ ਖਾਣ ਪੀਣ ਦਾ ਕਾਫੀ ਸਮਾਨ ਖਰਾਬ ਹੋਣ ਤੋਂ ਬਾਅਦ ਸਿਹਤ ਮਹਿਕਮੇ ਉੱਪਰ ਸਵਾਲ ਚੱਕੇ ਜਾ ਰਹੇ ਸੀਗੇ। Dhokla ਖਰਾਬ ਹੋਣ ਦੀ ਵੀਡੀਓ ਵਾਇਰਲ ਹੋਈ ਸੀਗੀ ਤਾਂ ਉਸ ਵੀਡੀਓ ਨੂੰ ਵਾਇਰਲ ਹੋਣ ਤੋਂ ਕਈ ਦਿਨਾਂ ਤੱਕ ਵੀ ਸਿਹਤ ਮਹਿਕਮੇ ਵੱਲੋਂ ਕੋਈ ਵੀ ਕਾਰਵਾਈ ਦੇਖਣ ਨੂੰ ਨਹੀਂ ਸੀ ਮਿਲੀ। ਅੱਜ ਆਖਿਰਕਾਰ ਸਿਹਤ ਮਹਿਕਮਾ ਜਾਗਿਆ ਤਾਂ ਉਸਨੇ ਪਟਿਆਲਾ ਸ਼ਹਿਰ ਦੇ ਹੋਰ ਥਾਵਾਂ ਦੇ ਉੱਪਰ ਵੀ ਇੰਸਪੈਕਸ਼ਨ ਕੀਤੀ ਤੇ ਸਵੀਟਸ ਤੇ ਵੀ ਪਹੁੰਚ ਕੇ ਇੰਸਪੈਕਸ਼ਨ ਕੀਤੀ। ਕਿਸ ਤਰ੍ਹਾਂ ਦੇ ਇੰਸਪੈਕਸ਼ਨ ਸੀ, ਗੱਲਬਾਤ ਕਰਦੇ ਹਾਂ ਆਪਾਂ ਡੀ ਐਚ ਓ ਗੁਰਪ੍ਰੀਤ ਕੌਰ ਦੇ ਨਾਲ।
ਕਿਸ ਤਰ੍ਹਾਂ ਦੀ ਇੰਸਪੈਕਸ਼ਨ ਹੋ ਰਹੀ ਹੈਗੀ ਹੈ, ਕਿਹੜੀ ਕਿਹੜੀ ਜਗ੍ਹਾ ਤੇ ਜਾ ਕੇ ਆਏ ਹੋ?
ਅੱਜ ਸਾਡੀ ਜਿਹੜੀ ਹੈਗੀ ਹੈ ਰੂਟੀਨ ਇਨਸਪੈਕਸ਼ਨ ਚੱਲ ਰਹੀ ਹੈ, ਰੂਟੀਨ ਤੇ ਬਾਕੀ ਕੰਪਲੇਂਟ ਬੇਸਿਸ ਵਾਲੀ ਇਨਸਪੈਕਸ਼ਨ ਵੀ ਚੱਲ ਰਹੀ ਹੈ।
ਜੀ।
ਮਾਰਨਿੰਗ 'ਚ ਅਸੀਂ ਰੂਟੀਨ ਵਾਲੇ ਸੈਂਪਲਿੰਗ ਕੀਤੀ ਤੇ ਇੰਸਪੈਕਸ਼ਨਸ ਕੀਤੀਆਂ ਤੇ ਆਫਟਰਨੂਨ 'ਚ ਅਸੀਂ ਜਿੰਨੀਆਂ ਸਾਡੀਆਂ ਕੰਪਲੇਂਟਸ ਵਾਲੀਆਂ ਸੀ ਉਹ ਵਾਲੀਆਂ ਕਰ ਰਹੇ ਹਾਂ।
ਹੂੰ। ਜੀ, ਇੱਕ ਕੰਪਲੇਂਟ ਤਾਂ ਤੁਸੀਂ ਅਨੇਜਾ ਸਵੀਟਸ ਦੇ ਬਾਹਰ ਖੜ੍ਹੇ ਹੋ, ਇਹਨਾਂ ਦੀ ਵੀ ਆਈ ਸੀ ਤੁਹਾਡੇ ਕੋਲ, ਹੈ ਨਾ?
ਹਾਂਜੀ ਹਾਂਜੀ।
ਉਹਦੇ 'ਤੇ ਹੁਣ ਕੁਛ ਪਾਇਆ ਗਿਆ? ਕਿਉਂਕਿ ਦਿਨ ਤਾਂ ਬਹੁਤ ਬੀਤ ਗਏ ਵਿੱਚ, ਲੱਗਦਾ ਵੀ ਹੁਣ ਕੁਛ ਮਿਲੂਗਾ ਜਾਂ?
ਹੂੰ ਹੂੰ ਹੂੰ। ਅਸੀਂ ਜਿਹੜੀ ਉੱਥੋਂ ਕੰਪਲੇਂਟ ਆਈ ਸੀ ਉਹਦਾ ਸੈਂਪਲ ਭਰਿਆ। ਦਿਨ ਤੁਸੀਂ ਦਿਨ ਦੀ ਗੱਲ ਪਹਿਲਾਂ ਵੀ ਕੀਤੀ ਸੀ, ਦਿਨ ਇਸ ਕਰਕੇ ਪਾਇਆ ਕਿਉਂਕਿ ਜੇ ਕੋਈ ਕੰਪਲੇਂਟ ਆਉਂਦੀ ਹੈ ਤਾਂ ਇਮੀਡੀਏਟਲੀ ਜਿਹੜੇ ਹੁੰਦੇ ਆ ਸ਼ਾਪਕੀਪਰਸ ਅਤੇ ਵੈਂਡਰਸ ਚੁਕੰਨੇ ਹੋ ਜਾਂਦੇ ਆ ਕਿ ਸਾਡਾ ਹੁਣ ਸੈਂਪਲ ਭਰਿਆ ਜਾਏਗਾ।
ਹੂੰ। ਹੂੰ।
ਕਈ ਵਾਰੀ ਦੇਰੀ ਪਾਉਣ ਦਾ ਕੋਈ ਰੀਜ਼ਨ ਹੁੰਦਾ ਕਿ ਚਲੋ ਜਦੋਂ ਸੈਂਪਲ ਭਰਿਆ ਜਾਵੇ ਤਾਂ ਨੋਰਮਲ ਸੈਂਪਲ ਭਰਿਆ ਜਾਵੇ।
ਹੂੰ। ਅੱਜ ਦੀ ਇੰਸਪੈਕਸ਼ਨ 'ਚ ਖਾਸ ਕਿਹੜੀ ਕਿਹੜੀ ਚੀਜ਼ 'ਤੇ ਧਿਆਨ ਦਿੱਤਾ ਗਿਆ ਜੀ?
ਨੋਰਮਲ ਮਤਲਬ ਕਿ ਸਾਡੇ ਵੱਲੋਂ ਸਹੀ ਸੈਂਪਲ ਭਰਿਆ ਜਾਵੇ ਕਿ ਲੋਕਾਂ ਦੀ ਜਿਹੜੀ ਹੈਗੀ ਬਿਮਾਰੀ ਨਾ ਹੋਵੇ ਕੋਈ, ਲੋਕਾਂ ਲਈ ਅਸੀਂ ਵਫਾਦਾਰ ਹੋ ਸਕੀਏ।
ਹੂੰ। ਹੂੰ। ਅੱਜ ਦੇ ਇੰਸਪੈਕਸ਼ਨ 'ਚ ਕਿਹੜੀ ਕਿਹੜੀ ਚੀਜ਼ ਦਾ ਖਾਸ ਧਿਆਨ ਰੱਖਿਆ ਗਿਆ ਹੈਗਾ?
ਅੱਜ ਅਸੀਂ ਇੱਥੇ ਇੰਸਪੈਕਸ਼ਨ ਕੀਤੀ ਉਹਨਾਂ ਦਾ, ਜਿੱਥੇ ਸਾਰੀ ਚੈਕਿੰਗ ਕੀਤੀ ਹੈ ਕਿ ਕਿਧਰੇ ਕੋਈ ਅਣਗਹਿਲੀ ਤਾਂ ਨਹੀਂ ਹੋ ਰਹੀ, ਤਾਂ ਉਸ ਤੋਂ ਬਾਅਦ ਅਸੀਂ ਐਨਫੋਰਸਮੈਂਟ ਸੈਂਪਲ ਭਰਿਆ ਹੋਇਆ।
ਪੈਂਟਰੀ ਹਾਊਸ ਦੇ ਵਿੱਚ ਗਲਵਜ਼ ਪਾਏ ਹੈ, ਹੈਂਡ ਕਵਰ ਹੈ, ਸਾਰਾ ਕੁਛ ਚੈੱਕ ਕੀਤਾ ਗਿਆ ਹੈ?
ਹਾਂਜੀ, ਚੈ ਅਸੀਂ ਅੱਜ ਕੀ ਕਹਿੰਦੇ ਨੇ ਸੈਂਪਲਿੰਗ ਕੀਤੀ ਹੈ ਅਤੇ ਉਸ ਤੋਂ ਬਾਅਦ ਦੁਬਾਰਾ, ਕਿਉਂਕਿ ਸੁਬਾਹ ਤੋਂ ਸੈਂਪਲਿੰਗ ਚੱਲ ਰਹੀ ਹੈ ਸਾਡੀ ਅਤੇ ਇੰਸਪੈਕਸ਼ਨ ਜਿਹੜੀ ਹੈਗੀ ਬਹੁਤ ਡਿਟੇਲ ਦੇ ਵਿੱਚ ਇਹਨਾਂ ਦੀ ਜਿਹੜਾ ਮੈਨੂਫੈਕਚਰਿੰਗ ਯੂਨਿਟ ਹੈ, ਅਸੀਂ ਉੱਥੇ ਇੰਸਪੈਕਸ਼ਨ ਕਰਾਂਗੇ।
ਜੀ। ਜੀ। ਹੂੰ। ਖਾਸ ਕਰ ਜਿਹੜੀ ਵੀਡੀਓ ਦਾ ਵਾਇਰਲ ਹੋਈ ਸੀ, ਉਹ ਸੀ ਢੋਕਲੇ ਦੀ, ਅਤੇ ਮਾਲਕ ਵੱਲੋਂ ਕਿਹਾ ਜਾ ਰਿਹਾ ਕੱਚੀ ਆਈਟਮ ਹੈਗੀ ਹੈ ਅਤੇ ਐਕਸਕਿਊਜ਼ ਦਿੱਤਾ ਜਾ ਰਿਹਾ ਸੀਗਾ ਕਿ ਉਸ ਦਾ ਵੀ ਸੈਂਪਲ ਭਰਿਆ ਗਿਆ ਹੈ?
ਹੂੰ ਹਾਂਜੀ। ਹੂੰ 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 ਹੂੰ। ਹਾਂਜੀ, ਢੋਕਲੇ ਦਾ ਵੀ ਸੈਂਪਲ ਭਰਿਆ ਸੀ।
ਅਤੇ ਕਦੋਂ ਤੱਕ ਇਹਦੀ ਰਿਪੋਰਟਸ ਆ ਜਾਣਗੀਆਂ?
ਇਹ ਜਿਹੜੀਆਂ ਅਸੀਂ ਖਰੜ ਰਿਪੋਰਟਸ ਭੇਜਾਂਗੇ, ਵਿਦਇਨ ਫੋਰਟੀਨ ਡੇਜ਼ ਰਿਪੋਰਟ ਆ ਜਾਂਦੀ ਹੈ ਸਾਡੇ ਕੋਲ।
ਹੂੰ।
ਸੋ ਡਿਸਟ੍ਰਿਕਟ ਹੈਲਥ ਆਫੀਸਰ ਗੁਰਪ੍ਰੀਤ ਕੌਰ ਜੀ ਨੇ ਦੱਸਿਆ ਕਿ ਅਸੀਂ ਅੱਜ ਪਟਿਆਲਾ ਦੇ ਤਕਰੀਬਨ ਚਾਰ ਥਾਵਾਂ ਦੇ ਉੱਪਰ ਇਸ ਤਰ੍ਹਾਂ ਦੀ ਇੰਸਪੈਕਸ਼ਨ ਕੀਤੀ ਹੈ, ਜਿਸ ਦੇ ਵਿੱਚ ਅਸੀਂ ਸੈਂਪਲਿੰਗ ਕੀਤੀ ਹੈ। ਵੱਡੇ ਪੈਮਾਨੇ ਦੇ ਉੱਪਰ ਸੈਂਪਲਿੰਗ ਕੀਤੀ ਗਈ ਹੈ ਤੇ ਉਹ ਖਰੜ ਭੇਜੀ ਜਾਏਗੀ। ਚੌਦਾਂ ਦਿਨਾਂ ਵਿੱਚ ਇਸ ਦੀ ਰਿਪੋਰਟ ਆਏਗੀ ਤੇ ਉਸ ਦੇ ਉੱਪਰ ਜੋ ਬਣਦੀ ਕਾਰਵਾਈ ਉਹ ਕੀਤੀ ਜਾਣੀ ਹੈ। ਸੋ ਸਿਹਤ ਮਹਿਕਮਾ ਆਖਿਰਕਾਰ ਜਾਗਿਆ ਤਾਂ ਸਹੀ, ਚਾਹੇ ਦੇਰ ਸਹੀ, ਕਿਉਂਕਿ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਤਿਉਹਾਰ ਵੀ ਸਿਰ ਦੇ ਉੱਪਰ ਆਏ ਖੜ੍ਹੇ ਨੇ ਤੇ ਇਹ ਜ਼ਰੂਰ ਕਿਹਾ ਜਾਂਦਾ ਕਿ ਜਿਹੜੀਆਂ ਸਵੀਟ ਸ਼ੋਪ ਨੇ, ਬੇਕਰੀ ਸ਼ੋਪ ਨੇ, ਇਹਨਾਂ ਦੇ ਵਿੱਚ ਤਿਉਹਾਰਾਂ ਦੇ ਦਿਨਾਂ ਵਿੱਚ ਕਾਫੀ ਵੱਡੀ ਮਾਤਰਾ ਦੇ ਵਿੱਚ ਮਠਿਆਈਆਂ ਸਟੋਰ ਕਰਕੇ ਰੱਖੀਆਂ ਜਾਂਦੀਆਂ ਨੇ।
ਤਾਂ ਉਸ ਉੱਪਰ ਵੀ ਅਗਰ ਸਿਹਤ ਮਹਿਕਮਾ ਧਿਆਨ ਦੇ ਰਿਹਾ ਤਾਂ ਬਹੁਤ ਅੱਛੀ ਗੱਲ ਹੈ, ਨਹੀਂ ਤਾਂ ਧਿਆਨ ਦੇਣ ਦੀ ਲੋੜ ਹੈ ਵੀ ਜਿਹੜੀ ਮਠਿਆਈ ਸਟੋਕ ਕੀਤੀ ਹੋਈ ਹੋਏਗੀ, ਉਹ ਮਠਿਆਈ ਆਖਿਰਕਾਰ ਕਿੰਨੇ ਕੁ ਲੋਕਾਂ ਵਾਸਤੇ ਠੀਕ ਹੋਏਗੀ, ਉਹਨਾਂ ਦੀ ਸਿਹਤ ਨਾਲ ਕਿੰਨਾ ਖਿਲਵਾੜ ਕਰੇਗੀ, ਧਿਆਨ ਦੇਣ ਦੀ ਲੋੜ ਹੈ। ਫਿਲਹਾਲ ਸਿਹਤ ਮਹਿਕਮਾ ਲੱਗਿਆ ਹੋਇਆ ਆਪਣੀ ਕਾਰਵਾਈ ਕਰਨ 'ਤੇ।